ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਤੇ ਅੱਜ ਆਪਾਂ ਤੁਹਾਨੂੰ ਦੱਸਾਂਗੇ ਸਲਵਾਰ ਦੇ ਵਿੱਚ ਵਲ ਪਾਉਣੇ, ਠੀਕ ਹੈ, ਕਿਉਂਕਿ ਕਾਫੀ ਭੈਣਾਂ ਦੇ ਕਮੈਂਟ ਆ ਰਹੇ ਨੇ ਕਿ ਸਾਡੀ ਸਲਵਾਰ ਦੇ ਜਿਹੜੇ ਹੈਗੇ ਆ ਉਹ ਵਲ ਸਹੀ ਨਹੀਂ ਪੈਂਦੇ ਤੇ ਸਾਨੂੰ ਵਲ ਪਾਉਣੇ ਦੱਸੋ। ਤੇ ਪਿਛਲੀ ਵੀਡੀਓ ਦੇ ਵਿੱਚ ਕਾਫੀ ਸਾਰੇ ਕਮੈਂਟ ਸੀਗੇ, ਉਸੇ ਦੇ ਅਕੋਰਡਿੰਗ, ਠੀਕ ਹੈ, ਆਪਾਂ ਤੁਹਾਨੂੰ ਦੱਸਣ ਲੱਗੇ ਹਾਂ ਅੱਜ ਸਲਵਾਰ ਦੇ ਵਿੱਚ ਵਲ ਪਾਉਣੇ। ਤੇ ਨੈਕਸਟ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਇਹ ਵੀ ਦੱਸੂੰਗੀ ਕਿ ਤੁਸੀਂ ਸਲਵਾਰ ਦੇ ਪੌਂਚੇ ਤੇ ਤੁਹਾਡੇ ਵਲ ਪੈਂਦੇ ਆ, ਉਹ ਤੁਸੀਂ ਪੌਂਚਾ ਕਿੱਦਾਂ ਅਟੈਚ ਕਰਨਾ, ਠੀਕ ਹੈ। ਤੇ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਸਲਵਾਰ ਦੇ ਵਿੱਚ ਵਲ ਕਿੱਦਾਂ ਪਾਉਣੇ ਚਾਹੀਦੇ ਆ, ਤਾਂ ਜੋ ਤੁਸੀਂ ਕਿਸੇ ਵੀ ਸਾਈਜ਼ ਦੀ ਬੈਲਟ ਦੇ ਵਿੱਚ, ਠੀਕ ਹੈ, ਕੋਈ ਵੀ ਸਾਈਜ਼ ਦੀ ਬੈਲਟ ਤੁਸੀਂ ਲਾਉਣੀ ਹੈ, ਜਿੰਨੇ ਮਰਜ਼ੀ ਸਾਈਜ਼ ਦੀ ਹੋਵੇ, ਠੀਕ ਹੈ, ਹੈਵੀ ਤੋਂ ਹੈਵੀ, ਛੋਟੇ ਤੋਂ ਛੋਟਾ ਸਾਈਜ਼ ਦਾ, ਤੁਸੀਂ ਵਲ ਪਾਉਣੇ ਕਿੱਦਾਂ ਆ, ਠੀਕ ਹੈ, ਤੇ ਉਹ ਚੀਜ਼ ਮੈਂ ਤੁਹਾਨੂੰ ਦੱਸਣ ਲੱਗੀ ਹਾਂ। ਤਾਂ ਆਜੋ ਫਿਰ ਆਪਾਂ ਕਰਦੇ ਹਾਂ ਵੀਡੀਓ ਸ਼ੁਰੂ, ਠੀਕ ਹੈ। ਸਭ ਤੋਂ ਪਹਿਲਾਂ ਤਾਂ ਤੁਸੀਂ ਸਲਵਾਰ ਖੜੀ ਕਰ ਲੈਣੀ ਹੈ। ਦੇਖੋ, ਜਿਵੇਂ ਕਿ ਤੁਸੀਂ ਸਲਵਾਰ ਜੋੜਦੇ ਹੋ ਉੱਦਾਂ ਨਾਰਮਲੀ, ਠੀਕ ਹੈ। ਹੁਣ ਆਪਾਂ ਨੇ ਇਹ ਸਲਵਾਰ ਜਿਹੜੀ ਹੈਗੀ ਹੈ ਜੋੜ ਕੇ ਰੱਖੀ ਹੋਈ ਹੈ, ਠੀਕ ਹੈ ਜੀ। ਹੁਣ ਇਹ ਤੁਸੀਂ ਦੇਖ ਸਕਦੇ ਹੋ, ਇਹ ਆਪਣਾ ਆਸਣ ਹੈ, ਫਰੰਟ ਔਰ ਬੈਕ ਆਸਣ ਹੁੰਦਾ ਹੈ। ਤੁਹਾਡੀ ਕੋਈ ਵੀ ਸਲਵਾਰ ਹੈ, ਹੈਵੀ ਹੈ ਜਾਂ ਫਿਰ ਘੱਟ ਵਲਾਂ ਵਾਲੀ ਹੈ ਜਾਂ ਫਿਰ ਸਟ੍ਰੇਟ ਸਲਵਾਰ ਹੈ, ਕੋਈ ਵੀ ਸਲਵਾਰ ਹੈ, ਉਹਦੇ ਵਿੱਚ ਵਲ ਤੁਸੀਂ ਸੇਮ ਤਰੀਕੇ ਨਾਲ ਹੀ ਪਾਉਣੇ ਆ, ਠੀਕ ਹੈ। ਦੇਖੋ, ਹੁਣ ਦੋਨਾਂ ਵਿੱਚੋਂ ਕੋਈ ਵੀ ਆਸਣ ਲੈ ਲੈਣਾ ਤੁਸੀਂ, ਜਿਵੇਂ ਕਿ ਇਹ ਸਲਵਾਰ ਮੈਂ ਆਪਣੀ ਜੋੜ ਕੇ ਸਾਰੀ ਰੈਡੀ ਕੀਤੀ ਹੋਈ ਹੈ, ਠੀਕ ਹੈ। ਹੁਣ ਇਹ ਮੈਂ ਕੋਈ ਵੀ ਆਸਣ ਲੈ ਲੂੰਗੀ। ਪਹਿਲਾਂ ਕੋਈ ਵੀ ਆਸਣ ਤੁਹਾਡਾ ਫਰੰਟ ਜਾਂ ਬੈਕ ਨਹੀਂ ਹੁੰਦਾ, ਜਦੋਂ ਤੁਸੀਂ ਬੈਕ ਦੇ ਉੱਪਰ ਵਲ ਪਾ ਦਿੰਦੇ ਹੋ, ਉਹ ਤੁਹਾਡਾ ਬੈਕ ਵਾਲਾ ਆਸਣ ਬਣ ਜਾਂਦਾ ਆ, ਠੀਕ ਹੈ। ਹੁਣ ਕੋਈ ਵੀ ਆਸਣ ਲਓਗੇ ਪਹਿਲਾਂ ਤਾਂ ਤੁਸੀਂ ਇਹਦੇ ਉੱਪਰ ਤੁਸੀਂ ਵਲ ਦੱਬ ਲੈਣੇ ਆ। ਦੇਖੋ, ਇਹ ਵਲ ਆਪਣਾ, ਦੇਖੋ, ਤਕਰੀਬਨ ਮੈਂ ਤੁਹਾਨੂੰ ਮਿਣ ਕੇ ਦਿਖਾ ਦਿੰਦੀ ਆ। ਆ ਦੇਖੋ, ਇਦਾਂ ਤੁਸੀਂ ਛੋਟਾ ਵੱਡਾ ਚੱਕ ਸਕਦੇ ਹੋ, ਠੀਕ ਹੈ। ਮੈਂ ਦੋ ਇੰਚ ਦੇ ਕਰੀਬ ਇਹਨੂੰ ਚੱਕ ਰਹੀ ਹਾਂ ਇਦਾਂ, ਠੀਕ ਹੈ। ਆਸਣ ਦੇ ਉੱਪਰ ਆਪਾਂ ਨੇ ਇਸ ਨੂੰ ਦੱਬ ਲੈਣਾ ਤੇ ਇਧਰੋਂ ਵੀ ਸੇਮ ਉਦਾਂ ਹੀ। ਤੁਸੀਂ ਅੰਦਾਜ਼ੇ ਨਾਲ ਚੱਕਣਾ ਚਾਹੋ ਅੰਦਾਜ਼ੇ ਨਾਲ ਚੱਕ ਸਕਦੇ ਹੋ, ਨਹੀਂ ਤਾਂ ਮਿਣ ਕੇ, ਜਿਵੇਂ ਕਿ ਮੈਂ ਦੋ ਇੰਚ ਇਧਰੋਂ ਚੱਕਿਆ, ਦੋ ਇੰਚ ਇਧਰੋਂ ਚੱਕ ਕੇ ਤੁਸੀਂ ਵਲ ਦੱਬ ਦੇਣਾ, ਠੀਕ ਹੈ ਜੀ। ਹੁਣ ਇਹ ਵਾਲਾ ਆਸਣ ਤੁਹਾਡਾ ਬਣ ਗਿਆ ਬੈਕ ਵਾਲਾ ਆਸਣ, ਠੀਕ ਹੈ। ਪਿੱਛੇ ਆਏਗਾ ਇਹ ਆਸਣ ਹੁਣ ਤੁਹਾਡਾ। ਤੁਸੀਂ ਉਰੇ ਤੋਂ ਇਸ ਨੂੰ ਵਲ ਦੱਬ ਲਏ, ਹੁਣ ਇਹ ਆਸਣ ਆਪਣਾ ਪਿੱਛੇ ਵਾਲਾ ਬਣ ਗਿਆ, ਠੀਕ ਹੈ। ਹੁਣ ਤੁਸੀਂ ਇਸ ਨੂੰ ਇਦਾਂ ਹੀ ਫੋਲਡ ਕਰ ਲੈਣਾ, ਦੇਖੋ, ਉਰੇ ਤੋਂ ਇਦਾਂ ਹੀ ਫੋਲਡ ਕਰ ਲੈਣਾ, ਠੀਕ ਹੈ। ਇਸ ਤਰੀਕੇ ਦੇ ਨਾਲ ਇਸ ਨੂੰ ਫੋਲਡ ਕਰੋਗੇ। ਹੁਣ ਜਿੰਨੀ ਤੁਸੀਂ ਬੈਲਟ ਲਾਉਣੀ ਹੈ, ਹੁਣ ਜਿਵੇਂ ਕਿ ਮੈਂ ਇਸ ਨੂੰ ਲਗਾਣੀ ਹੈ ਚੌਵੀ ਇੰਚ ਬੈਲਟ, ਠੀਕ ਹੈ, ਮੈਂ ਚੌਵੀ ਇੰਚ ਇਸ ਨੂੰ ਬੈਲਟ ਲਗਾਉਂਗੀ। ਤੇ ਹੁਣ ਤੁਸੀਂ ਬੈਲਟ ਦਾ ਅੱਧ ਕਰ ਲੈਣਾ। ਆਪਾਂ ਨੇ ਪਿੱਛੇ ਵਾਲੇ ਆਸਣ ਨੂੰ ਇਦਾਂ ਇੱਥੋਂ ਹੀ ਫੋਲਡ ਕਰ ਲਿਆ, ਠੀਕ ਹੈ। ਆ ਦੇਖੋ, ਇਹ ਪਿੱਛੇ ਵਾਲੇ ਆਸਣ ਤੋਂ ਆਪਾਂ ਨੇ ਬਾਰਾਂ ਇੰਚ ਤੇ ਇੱਕ ਨਿਸ਼ਾਨ ਲਗਾ ਲੈਣਾ, ਠੀਕ ਹੈ।
ਕੱਟ ਲਗਾ ਲਵਾਂਗੇ ਆਪਾਂ ਉਰੇ, ਠੀਕ ਹੈ। ਇਹ ਆਪਾਂ ਨੇ ਕੱਟ ਲਗਾ ਲਿਆ, ਠੀਕ ਹੈ ਜੀ। ਬਾਰਾਂ ਇੰਚ, ਬਾਰਾਂ ਦੇ ਬਾਰਾਂ ਚੌਵੀ, ਠੀਕ ਹੈ, ਯਾਨੀ ਕਿ ਬਾਰਾਂ ਇੱਧਰ ਛੱਡਤਾ ਆਪਾਂ ਨੇ, ਬਾਰਾਂ ਇੱਧਰ, ਚੌਵੀ ਇੰਚ ਬੈਲਟ ਆਪਾਂ ਨੇ ਰੈਡੀ ਕਰਨੀ ਹੈ। ਅੱਗੇ ਜਿਹੜਾ ਕੱਪੜਾ ਬਚ ਗਿਆ ਉਹਦੇ ਵਿੱਚ ਆਪਾਂ ਨੇ ਹੁਣ ਵਲ ਪਾਉਣੇ ਹੈ, ਠੀਕ ਹੈ। ਦੇਖੋ ਹੁਣ ਆਪਾਂ ਫਰੰਟ ਵਾਲੇ ਆਸਣ ਤੇ ਆ ਜਾਂਗੇ, ਠੀਕ ਹੈ ਜੀ। ਫਰੰਟ ਵਾਲੇ ਆਸਣ ਤੇ ਆ ਗਏ ਆਪਾਂ। ਹੁਣ ਆ ਦੇਖੋ ਇਧਰੋਂ ਤੁਸੀਂ ਹੁਣ ਜਿਵੇਂ ਕਿ ਮੈਂ ਇਸ ਸਲਵਾਰ ਦੇ ਵਿੱਚ, ਠੀਕ ਹੈ, ਪੱਲੇ ਵਿੱਚ ਕੱਟੇ ਹੋਏ ਆ, ਤਾਂ ਮੈਂ ਉਰੇ ਤੋਂ ਡੇਢ ਇੰਚ ਦਾ ਗੈਪ, ਠੀਕ ਹੈ, ਲਾ ਲੂੰਗੀ। ਪਟਿਆਲਾ ਸਲਵਾਰ ਹੈ ਤੁਹਾਡੀ ਤਾਂ ਵੀ ਮਤਲਬ ਤਿੰਨ ਇੰਚ ਦਾ ਗੈਪ ਤੁਹਾਡਾ ਟੋਟਲ ਹੋਣਾ ਚਾਹੀਦਾ। ਡੇਢ ਇੰਚ ਦੀ ਨਿਸ਼ਾਨੀ ਆਪਾਂ ਨੇ ਇੱਧਰ ਲਾ ਲਈ, ਡੇਢ ਇੰਚ ਦੀ ਇੱਧਰ ਲਾ ਲਈ, ਠੀਕ ਹੈ। ਹੁਣ ਤੁਸੀਂ ਵਲ ਸ਼ੁਰੂ ਕਰਨੇ ਆ। ਹੁਣ ਇਹ ਡੇਢ ਇੰਚ ਦਾ ਗੈਪ ਆਪਾਂ ਨੇ ਕਿਉਂ ਰੱਖਿਆ? ਇਹ ਇਸ ਕਰਕੇ ਰੱਖਿਆ ਕਿਉਂਕਿ ਆਪਾਂ ਵਲ ਜਦੋਂ ਵੀ ਪਾਉਂਦੇ ਆ, ਸਾਡੀ ਸਲਵਾਰ ਦੇ ਵਿੱਚ ਜ਼ਿਆਦਾ ਵਲ ਹੁੰਨੇ ਆ, ਠੀਕ ਹੈ, ਜਾਂ ਫਿਰ ਘੱਟ ਹੁੰਨੇ ਆ। ਕਈ ਕਸਟਮਰ ਨੂੰ ਕੀ ਦਿੱਕਤ ਹੁੰਦੀ ਹੈ ਕਿ ਵਲ ਅੰਦਰ ਨੂੰ ਵੜਦੇ ਆ, ਠੀਕ ਹੈ। ਇਹ ਜਦੋਂ ਤੁਸੀਂ ਗੈਪ ਰੱਖੋਗੇ ਤਾਂ ਤੁਹਾਡੀ ਸਲਵਾਰ ਦੇ ਜਿਹੜੇ ਵਲ ਹੈ ਉਹ ਅੰਦਰ ਨੂੰ ਨਹੀਂ ਵੜਨਗੇ, ਮਤਲਬ ਆਸਣ ਵਾਲੀ ਸਾਈਡ ਨੂੰ ਅੰਦਰ ਨੂੰ ਵੜਦੇ ਆ, ਕਈਆਂ ਨੂੰ ਦਿੱਕਤ ਆਉਂਦੀ ਆ, ਠੀਕ ਹੈ, ਇਸ ਚੀਜ਼ ਦੀ। ਤਾਂ ਇਹ ਗੈਪ ਰੱਖਣਾ ਜ਼ਰੂਰੀ ਹੁੰਦਾ ਹੈ। ਜੇ ਤੁਹਾਨੂੰ ਹਾਲੇ ਵੀ ਲੱਗਦਾ ਹੈ ਕਿ ਇਹਦੇ ਅਕੋਰਡਿੰਗ ਵੀ ਫਿਰ ਵੀ ਤੁਹਾਡੇ ਵਲ ਅੰਦਰ ਨੂੰ ਜਾਂਦੇ ਆ, ਫਿਰ ਤੁਸੀਂ ਇਸ ਗੈਪ ਨੂੰ ਥੋੜ੍ਹਾ ਜਿਹਾ ਹੋਰ ਵਧਾ ਸਕਦੇ ਹੋ, ਡੇਢ ਤੋਂ ਦੋ ਇੰਚ ਦਾ ਕਰ ਸਕਦੇ ਹੋ, ਯਾਨੀ ਕਿ ਤਿੰਨ ਤੋਂ ਚਾਰ ਇੰਚ ਦਾ ਕਰ ਸਕਦੇ ਹੋ। ਇਸ ਤੋਂ ਜ਼ਿਆਦਾ ਤੁਸੀਂ ਨਾਰਮਲ ਸਲਵਾਰ ਦੇ ਵਿੱਚ ਨਹੀਂ ਕਰੋਗੇ, ਠੀਕ ਹੈ। ਹੁਣ ਹੁਣ ਆਪਾਂ ਵਲ ਸ਼ੁਰੂ ਕਰਦੇ ਹਾਂ, ਠੀਕ ਹੈ। ਹੁਣ ਤੁਸੀਂ ਵਲ ਪਾਉਣੇ ਆ, ਜਿਵੇਂ ਕਿ ਜੇ ਤੁਹਾਡੇ ਕੋਲ ਬਹੁਤ ਜ਼ਿਆਦਾ ਕੱਪੜਾ ਹੈ ਤਾਂ ਤੁਸੀਂ ਵੱਡੇ ਵਲ ਚੱਕਣੇ ਆ। ਹੁਣ ਆਪਾਂ ਮਸ਼ੀਨ ਦਾ ਅੰਦਾਜ਼ਾ ਅੰਦਾਜ਼ਾ ਲਗਾ ਲਵਾਂਗੇ, ਠੀਕ ਹੈ। ਹੁਣ ਮੈਂ ਇੱਥੋਂ ਹੀ ਚੱਕੂੰਗੀ ਕਿਉਂਕਿ ਮੈਂ ਨਾਰਮਲ ਹੀ ਪਾਉਣੇ ਆ, ਠੀਕ ਹੈ, ਠੀਕ ਹੈ। ਇੱਥੋਂ ਹੀ ਚੱਕ ਲੈਣੇ ਆ ਮੈਂ, ਠੀਕ ਹੈ। ਕਈ ਵਾਰ ਹੁੰਦੀ ਆ ਆਪਣੇ ਕੋਲ ਪਟਿਆਲਾ ਸਲਵਾਰ, ਠੀਕ ਹੈ। ਪਟਿਆਲਾ ਸਲਵਾਰ ਦੇ ਵਿੱਚ ਆਪਾਂ ਇੱਥੋਂ ਮਸ਼ੀਨ ਦਾ ਅੰਦਾਜ਼ਾ ਰੱਖ ਲੈਂਦੇ ਹਾਂ। ਹੁਣ ਜਿਵੇਂ ਕਿ ਆਪਾਂ ਇੱਥੋਂ ਚੱਕ ਰਹੇ ਹਾਂ ਤਾਂ ਆਪਣਾ ਬਲ ਜਿਹੜਾ ਕਿੰਨਾ ਹੋਊਗਾ, ਦੇਖੋ ਤਕਰੀਬਨ ਡੇਢ ਇੰਚ ਦਾ, ਯਾਨੀ ਕਿ ਤਿੰਨ ਇੰਚ ਆਪਣਾ ਕੱਪੜਾ ਇੱਕ ਬਲ ਦੇ ਵਿੱਚ ਕਵਰ ਹੁੰਦਾ, ਠੀਕ ਹੈ। ਤੇ ਜਦੋਂ ਆਪਣੇ ਕੋਲ ਹੁੰਦੀ ਹੈ ਪਟਿਆਲਾ ਸਲਵਾਰ, ਹੈਵੀ ਸਲਵਾਰ ਆ ਜਾਂਦੀ ਹੈ, ਫਿਰ ਆਪਾਂ ਵਲ ਇੱਥੋਂ ਚੱਕ ਸਕਦੇ ਹਾਂ। ਤਾਂ ਉਹਦੇ ਵਿੱਚ ਦੇਖੋ ਆਪਾਂ ਕਿੰਨੇ ਇੰਚ ਦਾ ਕੱਪੜਾ ਚੱਕਦੇ ਹਾਂ, ਚਾਰ ਇੰਚ, ਠੀਕ ਹੈ। ਉਹਦੇ 'ਚ ਆਪਾਂ ਥੋੜ੍ਹਾ ਜਿਹਾ ਵਧਾ ਕੇ ਚੱਕ ਲੈਣਾ, ਮਤਲਬ ਹੋਰ ਜ਼ਿਆਦਾ ਇਹ ਤੋਂ ਜ਼ਿਆਦਾ ਅੱਗੇ ਨਹੀਂ ਆਪਾਂ ਨੇ ਚੱਕਣਾ, ਠੀਕ ਹੈ। ਨਾਰਮਲ ਹੈ ਤਾਂ ਤੁਸੀਂ ਇੱਥੋਂ ਚੱਕ ਸਕਦੇ ਹੋ, ਜੇ ਪਟਿਆਲਾ ਹੈ ਤਾਂ ਤੁਸੀਂ ਇੱਥੋਂ ਚੱਕ ਸਕਦੇ ਹੋ, ਠੀਕ ਹੈ। ਮੈਂ ਤੁਹਾਨੂੰ ਸਿੰਪਲੀ ਵੀ ਸਮਝਾ ਸਕਦੀ ਹਾਂ, ਪਰ ਮੈਂ ਤੁਹਾਨੂੰ ਦੱਸ ਰਹੀ ਹਾਂ ਕਿ ਦੋਨੋਂ ਤਰ੍ਹਾਂ ਦੀ ਸਲਵਾਰ ਦੇ ਵਿੱਚ ਵਲ ਪਾਉਣੇ ਕਿੱਦਾਂ ਆ, ਠੀਕ ਹੈ। ਹੁਣ ਆਪਣੀ ਨਾਰਮਲ ਹੈ ਇਹ, ਤਾਂ ਬਸ ਆਪਾਂ ਇੱਦਾਂ ਬਾਕੀ ਜ਼ਿਆਦਾਤਰ ਸਲਵਾਰ ਆਪਣੀ ਨਾਰਮਲ ਹੀ ਚੱਲਦੀ ਆ, ਆਪਾਂ ਪਟਿਆਲਾ ਸਲਵਾਰ ਅੱਜ ਕੱਲ੍ਹ ਘੱਟ ਹੀ ਪਾਉਂਦੇ ਆ, ਤਾਂ ਨਾਰਮਲ ਜ਼ਿਆਦਾਤਰ ਆਪਾਂ ਇੱਥੋਂ ਹੀ ਵਲ ਚੱਕਦੇ ਆ, ਤਾਂ ਇੱਥੋਂ ਹੀ ਚੱਕਣੇ ਆ ਤੁਸੀਂ, ਠੀਕ ਹੈ। ਤੇ ਅੱਧੇ ਅੱਧੇ ਇੰਚ ਦਾ ਤੁਸੀਂ ਗੈਪ, ਠੀਕ ਹੈ, ਆਪਣੇ ਵਲਾਂ ਦੇ ਵਿੱਚ ਰੱਖਣਾ, ਉਹ ਬਿਲਕੁਲ ਬਰਾਬਰ ਰੱਖਣਾ। ਦੇਖੋ ਇਦਾਂ ਚੱਕਦੇ ਰਹਿਣਾ ਤੁਸੀਂ, ਠੀਕ ਹੈ। ਹੁਣ ਇਸ ਤੋਂ ਬਾਅਦ ਤੁਸੀਂ ਕੀ ਕਰੋਗੇ, ਦੇਖੋ ਹੁਣ ਮੈਂ ਤੁਹਾਨੂੰ ਇੱਕ ਚੀਜ਼ ਦਿਖਾਉਣੀ ਆ। ਆ ਦੇਖੋ, ਇਹ ਆਪਣੀ ਉਰੇ ਸਿਲਾਈ ਆ ਗਈ ਹੁਣ, ਯਾਨੀ ਕਿ ਆਪਣੇ ਫਰੰਟ ਵਾਲੇ ਕੁੰਦੇ ਦੇ ਵਲ ਜਿਹੜੇ ਹੈਗੇ ਆ ਕੰਪਲੀਟ ਹੋ ਗਏ ਆ, ਠੀਕ ਹੈ। ਉਸ ਤੋਂ ਅੱਗੇ ਆ ਗਿਆ ਆਪਣਾ ਪੱਲਾ, ਠੀਕ ਹੈ। ਇਹ ਹੁਣ ਤੁਸੀਂ ਇੱਕ ਸਿਲਾਈ ਦੇਖ ਸਕਦੇ ਹੋ, ਇਹ ਹੈ ਤੇ ਇੱਕ ਇਹ ਹੈ। ਇਹ ਜਿਹੜੇ ਸਲਵਾਰ ਦੇ ਆਪਾਂ ਪੱਲੇ ਪਾਉਂਦੇ ਹੁੰਦੇ ਆ ਵਿੱਚ, ਇਹਦੇ ਨਾਲ ਤੁਸੀਂ ਇਦਾਂ ਸੈਂਟਰ ਕਰਕੇ ਇਦਾਂ ਸੈਂਟਰ 'ਚ, ਠੀਕ ਹੈ, ਪੱਲੇ ਦੇ ਸੈਂਟਰ 'ਚ ਇੱਕ ਕੱਟ ਲਾ ਲੈਣਾ, ਠੀਕ ਹੈ, ਤਾਂ ਜੋ ਤੁਹਾਨੂੰ ਪੱਲੇ ਦੇ ਸੈਂਟਰ ਦਾ ਪਤਾ ਰਹੇ, ਠੀਕ ਹੈ। ਆ ਦੇਖੋ ਪੱਲੇ ਦੇ ਸੈਂਟਰ 'ਚ ਆਪਣਾ ਕੱਟ ਲੱਗ ਗਿਆ, ਠੀਕ ਹੈ। ਹੁਣ ਆਪਾਂ ਆ ਦੇਖੋ ਇੱਕ ਤੇ ਦੂਸਰਾ ਵਲ ਆਪਾਂ ਉਰੇ ਤੋਂ ਚੱਕਾਂਗੇ ਪੱਲੇ ਦੇ ਸੈਂਟਰ 'ਚ। ਹੁਣ ਇਹਦੇ ਨੇੜੇ ਤੋਂ ਨਹੀਂ ਆਪਾਂ ਨੇ ਚੱਕਣਾ, ਠੀਕ ਹੈ, ਉਰੇ ਤੋਂ ਹੀ ਚੱਕਣਾ ਆ ਸੈਂਟਰ ਤੋਂ, ਠੀਕ ਹੈ। ਹੁਣ ਤੁਹਾਨੂੰ ਮੇਨ ਪ੍ਰੋਬਲਮ ਕੀ ਆਉਂਦੀ ਹੈ ਕਿ ਤੁਹਾਡੀ ਸਲਵਾਰ ਦੀ ਮੂਹਰੀ ਘੁੰਮਦੀ ਹੈ, ਠੀਕ ਹੈ। ਜਦੋਂ ਤੁਸੀਂ ਸਲਵਾਰ ਦੇ ਵਲ ਪਾਉਂਦੇ ਹੋ ਤਾਂ ਤੁਹਾਡੀ ਸਲਵਾਰ ਦੀ ਮੂਹਰੀ ਘੁੰਮਦੀ ਹੈ, ਤੇ ਉਹ ਕਿਉਂ ਘੁੰਮਦੀ ਆ? ਉਹ ਇਸੇ ਕਰਕੇ ਘੁੰਮਦੀ ਹੈ, ਇੱਥੇ ਹੀ ਤੁਸੀਂ ਗਲਤੀ ਕਰਦੇ ਹੋ, ਠੀਕ ਹੈ। ਕਿਉਂਕਿ ਵਲ ਤਾਂ ਤੁਸੀਂ ਕਈ ਵਾਰ ਕਹਿੰਦੇ ਹੋ ਕਿ ਅਸੀਂ ਬਹੁਤ ਸੋਹਣੇ ਵਲ ਪਾਉਂਦੇ ਆ, ਸਾਨੂੰ ਵਲ ਪਾਉਣੇ ਆਉਂਦੇ ਆ, ਠੀਕ ਹੈ। ਤੇ ਉਹ ਵਲ ਕਿੱਦਾਂ ਪਾਉਣੇ ਆ, ਕਿੰਨੇ ਇੰਚ ਤੇ ਪਾਉਣੇ ਆ, ਠੀਕ ਹੈ। ਆਹ ਦੇਖੋ ਫਰੰਟ ਤੋਂ ਛੇ ਇੰਚ ਦੇ ਉੱਪਰ, ਠੀਕ ਹੈ, ਸਾਡਾ ਪੱਲੇ ਦਾ ਸੈਂਟਰ ਵਾਲਾ ਵਲ ਜਿਹੜਾ ਹੈਗਾ ਕੰਪਲੀਟ ਹੋ ਗਿਆ। ਫਰੰਟ ਵਾਲੇ ਆਸਣ ਤੇ ਜਦੋਂ ਆਪਾਂ ਇੰਚੀ ਟੇਪ ਰੱਖਦੇ ਹਾਂ, ਠੀਕ ਹੈ, ਛੇ ਤੋਂ ਸੱਤ ਇੰਚ ਦੇ ਕਰੀਬ, ਮਤਲਬ ਕਿ ਸੱਤ ਇੰਚ ਦੇ ਉੱਪਰ ਆ ਕੇ ਤੁਹਾਡੇ ਪੱਲੇ ਦਾ ਸੈਂਟਰ ਜਿਹੜਾ ਹੈਗਾ ਖਤਮ ਹੋ ਜਾਣਾ ਚਾਹੀਦਾ, ਠੀਕ ਹੈ। ਇਸ ਤੋਂ ਬਾਅਦ ਤੁਹਾਡੀ ਸਲਵਾਰ ਦੀ ਮੂਹਰੀ ਜਿਹੜੀ ਹੈਗੀ ਹੈ ਨਾ, ਕਦੇ ਘੁੰਮ ਨਹੀਂ ਸਕਦੀ, ਠੀਕ ਹੈ। ਜੇ ਤੁਸੀਂ ਸਲਵਾਰ ਦੇ ਪੱਲੇ ਦਾ ਸੈਂਟਰ, ਠੀਕ ਹੈ, ਹੁਣ ਆਪਾਂ ਨੇ ਪੱਲੇ ਦੇ ਸੈਂਟਰ 'ਚ ਕੱਟ ਲਾਇਆ ਸੀਗਾ, ਦੇਖੋ ਕੱਟ ਦੇ ਉੱਪਰੋਂ ਆਪਾਂ ਨੇ ਵਲ ਚੱਕਿਆ ਤੇ ਇੱਧਰ ਨੂੰ ਫੋਲਡ ਕਰਿਆ। ਉਹ ਕੱਟ ਤੁਸੀਂ ਸੈਂਟਰ ਦੇ ਵਿੱਚ ਲਾਉਣਾ ਜ਼ਰੂਰ ਹੈ ਤੇ ਇੱਦਾਂ ਫੋਲਡ ਜ਼ਰੂਰ ਕਰਨਾ, ਠੀਕ ਹੈ। ਇੱਧਰ ਨੂੰ ਕੱਟ ਸੈਂਟਰ 'ਚੋਂ ਲਾ ਕੇ ਫਿਰ ਤੁਸੀਂ ਸੈਂਟਰ ਵਾਲਾ ਵਲ ਚੱਕ ਕੇ ਇੱਧਰ ਫੋਲਡ ਕਰਨਾ। ਇਹਦੇ ਨਾਲ ਕੀ ਹੁੰਦਾ, ਤੁਹਾਡੀ ਸਲਵਾਰ ਦੀ ਜਿਹੜੀ ਹੈਗੀ ਹੈ ਨਾ ਮੂਹਰੀ ਕਦੇ ਵੀ ਨਹੀਂ ਘੁੰਮਦੀ, ਚਾਹੇ ਜਿੱਦਾਂ ਮਰਜ਼ੀ ਤੁਸੀਂ, ਜੇ ਤੁਹਾਡਾ ਸੱਤ ਇੰਚ ਤੇ ਵੀ ਵਲ ਆਊਗਾ, ਸਾਢੇ ਸੱਤ ਤੇ ਵੀ ਆਊਗਾ, ਜੇ ਤੁਸੀਂ ਸੈਂਟਰ 'ਚੋਂ ਫੋਲਡ ਕਰਕੇ ਕੀਤਾ ਹੋਊਗਾ ਨਾ, ਤਾਂ ਤੁਹਾਡੀ ਸਲਵਾਰ ਦੀ ਮੂਹਰੀ ਕਦੇ ਨਹੀਂ ਘੁੰਮੂਗੀ, ਠੀਕ ਹੈ। ਤੇ ਦੂਸਰੀ ਚੀਜ਼, ਕੋਸ਼ਿਸ਼ ਕਰਿਆ ਕਰੋ ਕਿ ਛੇ ਤੋਂ ਸੱਤ ਇੰਚ ਦੇ ਵਿੱਚ, ਠੀਕ ਹੈ, ਪੱਲੇ ਦਾ ਸੈਂਟਰ ਤੁਸੀਂ ਕੰਪਲੀਟ ਕਰ ਲੈਣਾ। ਹੁਣ ਛੇ ਇੰਚ ਦੇ ਉੱਪਰ ਆਪਣੇ ਪੱਲੇ ਦਾ ਸੈਂਟਰ ਜਿਹੜਾ ਹੈਗਾ ਕੰਪਲੀਟ ਹੋ ਚੁੱਕਿਆ। ਆ ਦੇਖੋ ਇੰਚੀ ਟੇਪ ਆਪਣੇ ਆਸਣ ਦੇ ਉੱਪਰ ਪਿਆ, ਉਰੇ ਤੋਂ ਆਪਣਾ ਜਿਹੜਾ ਹੈਗਾ ਵਲ ਕੰਪਲੀਟ ਹੋ ਚੁੱਕਿਆ, ਬਸ ਇੰਨੀ ਕੁ ਤੁਸੀਂ ਰੱਖਣੀ ਆ, ਠੀਕ ਹੈ। ਹੁਣ ਤੁਹਾਡੇ ਚਾਹੇ ਕਿੰਨੀ ਵੀ ਵੱਡੀ ਬੈਲਟ ਹੈ, ਠੀਕ ਹੈ, ਚਾਹੇ ਤੁਹਾਡੀ ਚੌਵੀ ਇੰਚ ਹੈ ਬੈਲਟ, ਚਾਹੇ ਪੱਚੀ ਹੈ, ਚਾਹੇ ਛੱਬੀ ਹੈ, ਚਾਹੇ ਸਤਾਈ ਹੈ, ਠੀਕ ਹੈ, ਕੋਸ਼ਿਸ਼ ਕਰਨੀ ਹੈ ਤੁਸੀਂ ਸੱਤ ਇੰਚ ਤੱਕ ਤੁਹਾਡਾ ਪੱਲਾ ਜਿਹੜਾ ਹੈਗਾ ਕੰਪਲੀਟ ਹੋ ਜਾਣਾ ਚਾਹੀਦਾ। ਪੱਲਾ ਕੰਪਲੀਟ ਵੀ ਨਹੀਂ ਕਹਿ ਰਹੀ ਮੈਂ, ਦੇਖੋ ਪੱਲੇ ਦਾ ਸੈਂਟਰ, ਠੀਕ ਹੈ, ਤੁਸੀਂ ਕੰਪਲੀਟ ਕਰਨਾ। ਹੁਣ ਪੱਲਾ ਦਾ ਅੱਗੇ ਦੇਖੋ ਪਿਆ, ਇੱਕ ਵਲ ਹੋਰ ਆ ਜਾਣਾ ਅੱਗੇ, ਠੀਕ ਹੈ। ਆਹ ਦੇਖੋ, ਇਹ ਹੈ ਪੱਲੇ ਦੀ ਅਗਲੀ ਸਿਲਾਈ, ਠੀਕ ਹੈ। ਪੱਲੇ ਦਾ ਜਿਹੜਾ ਤੁਸੀਂ ਸੈਂਟਰ ਹੈ ਨਾ, ਉਹ ਸੱਤ ਇੰਚ ਤੱਕ ਕੰਪਲੀਟ ਕਰ ਦੇਣਾ, ਉਹਦੇ ਨਾਲ ਤੁਹਾਡੀ ਸਲਵਾਰ ਦੀ ਮੂਰੀ ਕਦੇ ਵੀ ਨਹੀਂ ਘੁੰਮੂਗੀ। ਹੁਣ ਇਸ ਤੋਂ ਅੱਗੇ ਨਾ ਤੁਸੀਂ ਵਲ ਜਿੱਦਾਂ ਦੇ ਮਰਜ਼ੀ ਪਾਓ, ਠੀਕ ਹੈ, ਬਸ ਤੁਸੀਂ ਉਸ ਕੱਟ ਤੱਕ ਜਿਹੜਾ ਆਪਾਂ ਨੇ ਪਿੱਛੇ ਲਗਾਇਆ ਸੀ ਉੱਥੋਂ ਤੱਕ ਬਾਰਾਂ ਇੰਚ ਰੈਡੀ ਕਰਨਾ ਵਲ ਪਾ ਕੇ ਇਸ ਨੂੰ, ਠੀਕ ਹੈ। ਆਹ ਦੇਖੋ, ਇਹ ਆ ਗਿਆ ਆਪਣਾ ਕੱਟ, ਠੀਕ ਹੈ। ਹੁਣ ਆਪਾਂ ਫਰੰਟ ਵਾਲੇ ਆਸਣ ਦੇ ਉੱਪਰ ਦੇਖੋ ਇੰਚੀ ਟੇਪ ਰੱਖਾਂਗੇ। ਆਹ ਕੱਟ ਤੱਕ ਆਪਾਂ ਨੇ ਨਾਪਣਾ, ਦੇਖੋ ਇਹ ਕੱਟ ਕੋਲ ਆਪਣਾ ਆ ਰਿਹਾ ਜੀ ਸਾਢੇ ਤੇਰਾਂ ਇੰਚ, ਤੇ ਆਪਾਂ ਨੂੰ ਕਿੰਨਾ ਚਾਹੀਦਾ? ਆਪਾਂ ਨੂੰ ਚਾਹੀਦਾ ਆ ਬਾਰਾਂ ਇੰਚ, ਇੱਕ ਵਲ ਆਪਣਾ ਹੋਰ ਆਊਗਾ, ਠੀਕ ਹੈ। ਦੇਖੋ ਆਪਾਂ ਇੰਚੀ ਟੇਪ ਇਦਾਂ ਹੀ ਰੱਖ ਕੇ ਰੱਖਾਂਗੇ, ਦੇਖੋ, ਠੀਕ ਹੈ, ਬਾਰਾਂ ਇੰਚ ਆਪਣਾ ਉਰੇ ਕੰਪਲੀਟ ਹੋ ਗਿਆ ਤੇ ਇੰਚੀ ਟੇਪ ਆਪਾਂ ਨੇ ਚੱਕ ਲੈਣਾ। ਲਓ ਜੀ, ਠੀਕ ਹੈ। ਆਹ ਕੱਟ ਦੇਖੋ ਆਪਾਂ ਨੇ ਪਿੱਛੇ ਤੋਂ ਲਾਇਆ ਸੀ, ਹੁਣ ਮੈਂ ਤੁਹਾਨੂੰ ਮਿਣ ਕੇ ਦਿਖਾਉਣੀ ਆ ਕਿ ਇਹ ਫਰੰਟ ਤੋਂ, ਆਹ ਦੇਖੋ ਫਰੰਟ ਵਾਲਾ ਆਸਣ ਹੋ ਗਿਆ, ਫਰੰਟ ਵਾਲਾ ਆਸਣ, ਠੀਕ ਹੈ। ਤੇ ਇਹ ਆ ਗਿਆ ਜੀ ਕੱਟ ਬਾਰਾਂ ਇੰਚ ਦਾ ਜਿਹੜਾ ਆਪਾਂ ਨੇ ਪਿੱਛੇ ਤੋਂ ਲਾਇਆ ਸੀਗਾ ਉਰੇ ਤੱਕ, ਠੀਕ ਹੈ। ਤੇ ਹੁਣ ਆਪਾਂ ਪਿੱਛੇ ਵਾਲਾ ਆਸਣ, ਇਹ ਹੈ ਤੁਹਾਡਾ ਪਿੱਛੇ ਵਾਲਾ ਆਸਣ, ਇਦਾਂ ਹੀ ਆ ਦੇਖੋ ਚੌਵੀ ਇੰਚ, ਠੀਕ ਹੈ। ਚੌਵੀ ਇੰਚ ਇੱਕ ਪਾਸੇ ਆਪਣਾ ਰੈਡੀ ਹੋ ਗਿਆ, ਯਾਨੀ ਕਿ ਚੌਵੀ ਇੰਚ ਆਪਾਂ ਨੇ ਬੈਲਟ ਲਾਉਣੀ ਹੈ। ਤੇ ਆਪਣੇ ਕੋਲ ਵਲ ਪਾ ਕੇ ਦੇਖੋ ਕੱਟ ਦੇ ਕੋਲੋਂ ਕਿੰਨੇ ਇੰਚ ਕੱਪੜਾ ਬਚ ਗਿਆ। ਆ ਦੇਖੋ ਚਾਰ ਇੰਚ ਕੱਪੜਾ ਆਪਣੇ ਕੋਲ ਫਿਰ ਵੀ ਅੱਗੇ ਪਲੇਨ ਬਚ ਗਿਆ, ਠੀਕ ਹੈ। ਇੰਨੇ ਦੇ ਵਿੱਚ ਤੁਸੀਂ ਵਲ ਕੰਪਲੀਟ ਕਰਨੇ ਹੁੰਦੇ ਆ। ਹੁਣ ਮੈਂ ਤੁਹਾਨੂੰ ਦੂਜੀ ਸਾਈਡ ਪਾ ਕੇ ਦਿਖਾਉਣੀ ਆ ਥੋੜਾ ਜਿਹਾ ਸਿੰਪਲ ਜਿਹੇ ਤਰੀਕੇ ਨਾਲ, ਕਿਉਂਕਿ ਸਮਝਾਉਣਾ ਸੀਗਾ ਮੈਂ ਤੁਹਾਨੂੰ ਇੱਧਰੋਂ ਸਮਝਾਤਾ, ਠੀਕ ਹੈ। ਜਿਹੜੀ ਚੀਜ਼ ਮੈਂ ਤੁਹਾਨੂੰ ਸਮਝਾਉਣੀ ਸੀ ਉਹ ਮੈਂ ਤੁਹਾਨੂੰ ਸਮਝਾ ਦਿੱਤੀ ਕਿ ਤੁਸੀਂ ਪੱਲੇ ਦਾ ਸੈਂਟਰ ਸਿਰਫ ਸੱਤ ਇੰਚ ਤੱਕ ਪੂਰਾ ਕਰਨਾ, ਠੀਕ ਹੈ। ਉਸ ਤੋਂ ਅੱਗੇ ਤੁਸੀਂ ਵਲ ਆਪਣੀ ਮਰਜ਼ੀ ਨਾਲ, ਜੇ ਤੁਹਾਡੇ ਪਿੱਛੇ ਤੱਕ ਵੀ ਚਲੇ ਗਏ ਨਾ ਤਾਂ ਵੀ ਤੁਹਾਡੀ ਸਲਵਾਰ ਦੀ ਮੂਰੀ ਕਦੇ ਨਹੀਂ ਘੁੰਮੂਗੀ, ਤੁਹਾਨੂੰ ਕਦੀ ਕੋਈ ਦਿੱਕਤ ਨਹੀਂ ਆਊਗੀ, ਠੀਕ ਹੈ। ਬਸ ਤੁਸੀਂ ਪੱਲੇ ਦੇ ਸੈਂਟਰ ਦਾ ਧਿਆਨ ਰੱਖਣਾ ਕਿ ਤੁਸੀਂ ਪੱਲੇ ਦਾ ਸੈਂਟਰ ਜਿਹੜਾ ਹੈਗਾ ਨਾ ਆਸਣ ਤੋਂ ਲੈ ਕੇ ਸੱਤ ਇੰਚ ਤੱਕ ਕੰਪਲੀਟ ਕਰ ਲੈਣਾ, ਛੇ ਤੋਂ ਸੱਤ ਇੰਚ ਦੇ ਵਿੱਚ ਤੁਸੀਂ ਕੰਪਲੀਟ ਕਰ ਲਓ ਪੱਲੇ ਨੂੰ, ਠੀਕ ਹੈ। ਆ ਦੇਖੋ ਡੇਢ ਇੰਚ ਦਾ ਨਿਸ਼ਾਨ ਆਪਾਂ ਨੇ ਇੱਧਰ ਲਾਇਆ ਹੋਇਆ, ਠੀਕ ਹੈ। ਹੁਣ ਥੋੜਾ ਜਿਹਾ ਸਿੰਪਲ ਜਿਹਾ ਕਰਕੇ ਮੈਂ ਤੁਹਾਨੂੰ ਸਮਝਾ ਦਿੰਨੀ ਆ ਇਦਾਂ, ਠੀਕ ਹੈ।
ਇੱਥੋਂ ਹੀ ਚੱਕ ਲੈਣੇ ਆਪਾਂ ਨੇ ਵਲ, ਬਿਲਕੁਲ ਬਰਾਬਰ ਜਾਣਗੇ ਸਾਰੇ, ਠੀਕ ਹੈ। ਦੂਜੀ ਸਾਈਡ ਆਪਾਂ ਨੇ ਵਲ ਪਾ ਲੈਣੇ ਆ, ਠੀਕ ਹੈ। ਤੇ ਮੈਂ ਇਹ ਵੀ ਤੁਹਾਨੂੰ ਨਾਪ ਕੇ ਦਿਖਾਉਂਗੀ। ਦੇਖੋ, ਕੁੰਦੇ ਦੇ ਵਲ ਪੂਰੇ ਹੋ ਗਏ। ਹੁਣ ਆਪਾਂ ਨੇ ਪੱਲੇ ਦੇ ਸੈਂਟਰ 'ਚ ਕੱਟ ਲਾ ਲੈਣਾ। ਦੇਖੋ, ਇਹ ਸਲਾਈਆਂ ਹੋ ਗਈਆਂ ਆਪਣੀਆਂ, ਪੱਲੇ ਦਾ ਸੈਂਟਰ ਆ ਗਿਆ। ਪੱਲੇ ਦੇ ਸੈਂਟਰ 'ਚ ਆਪਾਂ ਦੇਖੋ ਕੱਟ ਲਾ ਲਾਂਗੇ, ਠੀਕ ਹੈ। ਪੱਲੇ ਦੇ ਸੈਂਟਰ 'ਚ ਕੱਟ ਲਾਇਆ, ਉਸ ਤੋਂ ਬਾਅਦ ਆ ਦੇਖੋ ਇਦਾਂ, ਠੀਕ ਹੈ। ਦੂਜਾ ਵਲ ਆਪਾਂ ਨੇ ਇਦਾਂ ਚੱਕ ਲੈਣਾ। ਦੇਖੋ ਹੁਣ ਜਿਵੇਂ ਕਿ ਤੁਹਾਨੂੰ ਮੈਂ ਪਹਿਲਾਂ ਦੱਸਿਆ ਸੀ, ਇਦਾਂ ਸੈਂਟਰ 'ਚੋਂ, ਠੀਕ ਹੈ। ਸੇਮ ਗੈਪ ਰੱਖਣਾ ਤੁਸੀਂ, ਠੀਕ ਹੈ। ਲਓ ਜੀ, ਹੁਣ ਮੈਂ ਤੁਹਾਨੂੰ ਨਾਪ ਕੇ ਦਿਖਾ ਦਿੰਨੀ ਆ। ਦੇਖੋ, ਛੇ ਇੰਚ ਦੇ ਉੱਪਰ ਪਹਿਲਾਂ ਆਪਣਾ ਪੱਲੇ ਦਾ ਸੈਂਟਰ ਪੂਰਾ ਹੋਇਆ ਸੀ ਤੇ ਛੇ ਇੰਚ ਦੇ ਹੀ ਆਪਣਾ ਇੱਧਰ ਵੀ ਆ ਗਿਆ, ਠੀਕ ਹੈ। ਇਹ ਤੁਹਾਡਾ ਕੱਪੜਾ ਚੱਕਣ ਤੇ ਡਿਪੈਂਡ ਕਰਦਾ, ਠੀਕ ਹੈ। ਜਦੋਂ ਇੱਕ ਵਾਰ ਤੁਸੀਂ ਵਲ ਪਾਉਣੇ ਤੁਹਾਨੂੰ ਆ ਜਾਣਗੇ, ਇਸ ਤਰੀਕੇ ਦੇ ਨਾਲ ਪਾਉਂਗੇ, ਠੀਕ ਹੈ, ਤੁਸੀਂ ਸੇਮ ਚੱਕੋਗੇ ਤਾਂ ਤੁਹਾਡੇ ਬਿਲਕੁਲ ਸਹੀ ਆਉਣਗੇ, ਠੀਕ ਹੈ। ਹੁਣ ਇਹ ਛੇ ਇੰਚ ਤੇ ਆਪਣਾ ਹੋ ਗਿਆ ਕੰਪਲੀਟ। ਇੱਧਰ ਵੀ ਦੇਖੋ, ਬਸ ਉਹ ਤੋਂ ਅੱਗੇ ਹੁਣ ਤੁਸੀਂ ਵਲ ਜਿੱਦਾਂ ਮਰਜ਼ੀ ਪਾ ਸਕਦੇ ਹੋ, ਕੋਈ ਦਿੱਕਤ ਨਹੀਂ, ਤੁਹਾਡੀ ਮੂਹਰੀ ਘੁੰਮੂਗੀ ਨਹੀਂ ਕਦੇ ਵੀ। ਹੁਣ ਤੁਸੀਂ ਕਿੱਦਾਂ ਨਾਪਣਾ ਕਿ ਇਹ ਬਰਾਬਰ ਹੋ ਗਿਆ, ਮੈਂ ਤੁਹਾਨੂੰ ਦੱਸਦੀ ਹਾਂ ਕਿ ਦੂਜੀ ਸਾਈਡ ਦੇ ਆਸਣ ਦੇ ਨਾਲ ਤੁਸੀਂ ਮਿਲਾ ਕੇ ਕਿੱਦਾਂ ਨਾਪੋਗੇ। ਦੇਖੋ, ਹੁਣ ਤੁਸੀਂ ਨਾ ਇਸ ਨੂੰ ਇਹ ਵਲ ਕੰਪਲੀਟ, ਠੀਕ ਹੈ, ਆਪਾਂ ਨੇ ਕਰ ਲੈਣੇ ਆ। ਆ ਦੇਖੋ, ਫਰੰਟ ਵਾਲੇ ਪੱਲੇ ਨੂੰ, ਠੀਕ ਹੈ, ਫਰੰਟ ਵਾਲੇ ਆਸਣ ਤੋਂ ਇਦਾਂ ਫੋਲਡ ਕਰਨਾ ਤੁਸੀਂ, ਠੀਕ ਹੈ। ਇਦਾਂ ਮੋੜ ਲੈਣਾ ਜਿੱਥੇ ਫਰੰਟ ਵਾਲਾ ਤੁਹਾਡਾ ਆਸਣ ਹੈ। ਹੁਣ ਦੇਖੋ, ਤੁਸੀਂ ਇਦਾਂ ਨਾਪੋਗੇ, ਠੀਕ ਹੈ, ਇਦਾਂ ਨਾਪ ਲੈਣਾ ਤੁਸੀਂ। ਦੇਖੋ, ਇੱਕ ਕੱਟ ਆਪਣਾ ਇਹ ਹੈ ਤੇ ਇੱਕ ਆਪਣਾ ਇਹ ਹੈ, ਠੀਕ ਹੈ। ਇੱਕ ਦੋ ਵਲ ਇਹਦੇ ਵਿੱਚ ਹੋਰ ਪਏਗਾ ਇਹਦੇ ਬਰਾਬਰ ਆਉਣ ਲਈ, ਠੀਕ ਹੈ। ਇਹਦੇ ਬਰਾਬਰ ਆਪਾਂ ਨੇ ਵਲ ਪੂਰੇ ਕਰਨੇ ਆ। ਹੁਣ ਦੇਖੋ, ਠੀਕ ਹੈ, ਆ ਦੇਖੋ, ਹੁਣ ਸੈਂਟਰ ਤੋਂ ਤੁਸੀਂ ਆਸਣ ਫੜ ਲੈਣਾ ਤੇ ਦੇਖਣਾ ਤੁਸੀਂ ਕਿ ਇਹ ਵਲ ਆ ਗਏ ਤੁਹਾਡੇ ਬਰਾਬਰ। ਹੁਣ ਇਹ ਕੱਟ ਦੇਖੋ ਥੋੜਾ ਜਿਹਾ ਦੂਰ ਹੈ, ਪੌਣੇ ਇੱਕ ਇੰਚ ਦਾ ਫਰਕ ਹੈ, ਠੀਕ ਹੈ। ਹੁਣ ਇੱਥੋਂ ਤੁਸੀਂ ਚੱਕੋਗੇ ਇੱਕ ਵਲ ਇਦਾਂ, ਠੀਕ ਹੈ। ਦੇਖੋ ਜੀ, ਤੁਹਾਡੇ ਜਿਹੜੇ ਇਹ ਵਲ ਹੈ ਬਿਲਕੁਲ ਬਰਾਬਰ ਆ ਗਏ ਸਾਰੇ, ਤੇ ਤੁਹਾਨੂੰ ਬੈਲਟ ਨਾਪ ਕੇ ਦਿਖਾਉਣੀ ਆ ਮੈਂ। ਹੁਣ ਦੇਖ ਸਕਦੇ ਹੋ ਤੁਸੀਂ ਕਿ ਵਲ ਜਿਹੜੇ ਹੈਗੇ ਆਪਣੇ ਪੈ ਚੁੱਕੇ ਆ, ਤੇ ਹੁਣ ਮੈਂ ਤੁਹਾਨੂੰ ਬੈਲਟ ਮਿਣ ਕੇ ਦੱਸਦੀ ਆ। ਦੇਖੋ, ਇਹ ਆਪਣੀ ਬੈਲਟ ਜਿਹੜੀ ਹੈਗੀ ਆ ਪੂਰੀ ਚੌਵੀ ਇੰਚ ਰੈਡੀ ਹੈ, ਤੁਸੀਂ ਦੇਖ ਸਕਦੇ ਹੋ, ਠੀਕ ਹੈ। ਹੁਣ ਤੁਹਾਨੂੰ ਹਰ ਕੋਈ ਦੱਸ ਦਿੰਦਾ ਆ ਕਿ ਤੁਸੀਂ ਸੱਤ ਇੰਚ ਤੇ ਵਲ ਪੂਰੇ ਕਰਨੇ ਆ, ਛੇ ਇੰਚ ਦੇ, ਪਰ ਕਿਹੜੇ ਵਲ ਤੁਸੀਂ ਛੇ ਇੰਚ ਸੱਤ ਇੰਚ ਦੇ ਪੂਰੇ ਕਰਨੇ ਹੁੰਦੇ ਆ? ਤੁਸੀਂ ਪੱਲੇ ਦਾ ਵਲ ਸੱਤ ਇੰਚ ਤੇ ਪੂਰਾ ਕਰਨਾ ਹੁੰਦਾ, ਠੀਕ ਹੈ। ਹੁਣ ਕਈਆਂ ਨੂੰ ਨਹੀਂ ਸਮਝ ਆਉਂਦਾ, ਕੀ ਕਰਦੇ ਆ ਵਿਚਾਰੇ, ਸਾਰੇ ਵਲ ਤਕਰੀਬਨ ਉਰੇ ਗੁੱਛਾ ਜਿਹਾ ਇਕੱਠਾ ਕਰ ਦਿੰਦੇ ਆ, ਸਾਰੇ ਇੱਕ ਜਗ੍ਹਾ ਹੀ ਪੂਰੇ ਕਰ ਦਿੰਦੇ ਆ, ਠੀਕ ਹੈ। ਤਾਂ ਤੁਸੀਂ ਸਿਰਫ ਪੱਲੇ ਦਾ ਧਿਆਨ ਰੱਖਣਾ, ਠੀਕ ਹੈ। ਪੱਲੇ ਔਰ ਫਰੰਟ ਵਾਲਾ ਕੁੰਦਾ ਔਰ ਤੁਹਾਡਾ ਪੱਲਾ, ਠੀਕ ਹੈ, ਪੱਲੇ ਦਾ ਸੈਂਟਰ, ਉਹ ਤੁਸੀਂ ਸੱਤ ਇੰਚ ਤੱਕ ਕੰਪਲੀਟ ਕਰਨਾ, ਛੇ ਤੋਂ ਸੱਤ ਇੰਚ ਦੇ ਵਿੱਚ ਕੰਪਲੀਟ ਕਰਨਾ। ਉਸ ਤੋਂ ਅੱਗੇ ਤੁਸੀਂ ਜਿਹੜੇ ਲਾਸਟ ਵਾਲੇ ਵਲ ਰਹਿ ਜਾਂਦੇ ਆ, ਅੱਗੇ ਅੱਧਾ ਪੱਲਾ ਰਹਿ ਜਾਂਦਾ ਆ, ਪਿੱਛੇ ਵਾਲਾ ਕੁੰਦਾ, ਠੀਕ ਹੈ, ਉਹ ਵਲ ਤੁਸੀਂ ਆਰਾਮ ਨਾਲ ਜਿੱਦਾਂ ਮਰਜ਼ੀ ਪਾ ਸਕਦੇ ਹੋ, ਛੋਟੇ ਕਰਕੇ ਪਾਓ, ਵੱਡੇ ਕਰਕੇ ਪਾਓ, ਉਹ ਤੁਹਾਡੀ ਮਰਜ਼ੀ ਹੈ। ਫਰੰਟ ਔਰ ਪੱਲੇ ਦੇ ਸੈਂਟਰ ਦਾ ਤੁਸੀਂ ਧਿਆਨ ਰੱਖਣਾ ਬਸ, ਉਹ ਤੁਸੀਂ ਸੱਤ ਇੰਚ ਦੇ ਵਿੱਚ ਕੰਪਲੀਟ ਕਰਨੇ ਆ। ਉਹ ਤੋਂ ਬਾਅਦ ਤੁਹਾਡਾ ਪੱਲਾ ਕਦੇ ਵੀ ਨਹੀਂ ਘੁੰਮੂਗਾ ਸਲਵਾਰ ਦਾ, ਠੀਕ ਹੈ, ਤੁਹਾਡੀ ਮੂਰੀ ਨਹੀਂ ਘੁੰਮੂਗੀ, ਤੁਹਾਨੂੰ ਕੋਈ ਦਿੱਕਤ ਨਹੀਂ ਆਊਗੀ ਵਲਾਂ 'ਚ। ਉਸ ਤੋਂ ਬਾਅਦ ਦੇਖੋ ਜੀ, ਬੈਲਟ ਰੈਡੀ ਕੀਤੀ ਹੋਈ ਆ ਆਪਾਂ ਨੇ, ਤੇ ਬੈਲਟ ਨੂੰ ਤੁਸੀਂ ਇੱਦਾਂ ਪਾ ਲੈਣਾ, ਠੀਕ ਹੈ। ਦੇਖੋ, ਬੈਲਟ ਆਪਾਂ ਨੇ ਰੈਡੀ ਕੀਤੀ ਹੋਈ ਹੈ ਇਹਦੀ, ਤੇ ਬੈਲਟ ਨੂੰ ਤੁਸੀਂ ਇਸ ਤਰੀਕੇ ਦੇ ਨਾਲ, ਠੀਕ ਹੈ, ਸਲਵਾਰ ਸਿੱਧੀ ਔਰ ਬੈਲਟ ਪੁੱਠੀ ਇੱਦਾਂ ਪਾਉਂਗੇ ਤੁਸੀਂ, ਠੀਕ ਹੈ। ਇੱਦਾਂ ਫਿਰ ਫਰੰਟ ਦੇ ਆਸਣ ਦੇ ਨਾਲ ਤੁਸੀਂ ਇਹ ਸਿਲਾਈ ਮਿਲਾ ਕੇ ਇੱਦਾਂ ਸਿਲਾਈ ਲਾ ਲੈਣੀ ਹੈ, ਠੀਕ ਹੈ ਜੀ। ਉਸ ਤੋਂ ਬਾਅਦ ਤੁਹਾਡੀ ਬੈਲਟ ਜਿਹੜੀ ਹੈਗੀ ਹੈ ਲੱਗ ਕੇ ਸਲਵਾਰ ਦੀ ਰੈਡੀ ਹੋ ਜਾਣੀ ਹੈ। ਦੇਖੋ, ਜਿੱਧਰੋਂ ਤੁਸੀਂ ਨੇਫਾ ਬਣਾਇਆ, ਠੀਕ ਹੈ, ਨਾੜਾ ਪਾਉਣਾ ਜਿੱਧਰੋਂ, ਉਹ ਸਿਲਾਈ ਤੁਸੀਂ ਫਰੰਟ ਵਾਲੇ ਆਸਣ ਦੇ ਨਾਲ ਮਿਲਾ ਕੇ ਫਰੰਟ ਵਾਲੇ ਆਸਣ ਤੋਂ ਤੁਸੀਂ ਸ਼ੁਰੂ ਕਰਨੀ ਹੈ ਬੈਲਟ ਲਾਉਣੀ, ਠੀਕ ਹੈ। ਹੁਣ ਇਹਨੂੰ ਤੁਸੀਂ ਆਰਾਮ ਨਾਲ ਦੇਖੋ, ਠੀਕ ਹੈ, ਲਗਾ ਸਕਦੇ ਹੋ। ਲਓ ਜੀ, ਸਾਰੀ ਤੁਸੀਂ ਇਦਾਂ ਹੀ ਕੰਪਲੀਟ ਕਰ ਲੈਣੀ ਹੈ, ਠੀਕ ਹੈ। ਹੁਣ ਇਹ ਜਿਹੜੀ ਤੁਹਾਡੀ ਸਲਵਾਰ ਦੀ ਬੈਲਟ ਹੈ ਲੱਗ ਕੇ ਰੈਡੀ ਹੋ ਚੁੱਕੀ ਹੈ, ਠੀਕ ਹੈ। ਹੁਣ ਤੁਸੀਂ ਦੇਖ ਸਕਦੇ ਹੋ ਕਿ ਫਿਨਿਸ਼ਿੰਗ ਕਿੰਨੀ ਜ਼ਿਆਦਾ ਹੈ, ਤੇ ਹੁਣ ਇਹਦੇ ਉੱਪਰ ਤੁਸੀਂ ਆਰਾਮ ਨਾਲ, ਠੀਕ ਹੈ, ਦੱਬਵੀਂ ਸਿਲਾਈ ਲਗਾ ਸਕਦੇ ਹੋ।
ਦੱਬਵੀਂ ਸਿਲਾਈ ਲਗਾ ਕੇ ਤੁਸੀਂ ਆਪਣੀ ਬੈਲਟ, ਠੀਕ ਹੈ, ਰੈਡੀ ਕਰ ਸਕਦੇ ਹੋ। ਤੇ ਇਦਾਂ ਤੁਸੀਂ ਆਪਣੀ ਬੈਲਟ ਜਿਹੜੀ ਹੈਗੀ ਹੈ ਲਗਾ ਕੇ ਤਿਆਰ ਕਰ ਲੈਣੀ ਹੈ। ਤੇ ਬਾਕੀ ਵਲ ਪਾਉਣ ਦਾ ਤਰੀਕਾ ਤੁਹਾਨੂੰ ਵਧੀਆ ਲੱਗਿਆ ਹੋਊਗਾ, ਉਮੀਦ ਹੈ ਪਸੰਦ ਆਈ ਹੋਊਗੀ ਵੀਡੀਓ। ਤੇ ਵੀਡੀਓ ਵਧੀਆ ਲੱਗੀ ਤੇ ਲਾਈਕ ਤੇ ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਬਾਕੀ ਸਾਡੀ ਬੈਲਟ ਦੇ ਵਿੱਚ ਥੋੜਾ ਜਿਹਾ ਡਿਫਰੈਂਟ ਹੈ, ਇਹ ਆਪਣੇ ਕੋਲ ਕੱਪੜਾ ਘੱਟ ਸੀਗਾ ਤਾਂ ਆਪਾਂ ਨੇ ਪਲੇਨ ਜਿਹੜੀ ਹੈਗੀ ਹੈ ਬੈਲਟ ਸਲਵਾਰ ਦੇ ਵਿੱਚ ਪਾਈ ਹੈ, ਕਿਉਂਕਿ ਕਸਟਮਰ ਦਾ, ਠੀਕ ਹੈ, ਜਿਹੜਾ ਨਾਪ ਸੀਗਾ ਥੋੜਾ ਹੈਵੀ ਸੀਗਾ ਤਾਂ ਲੈਂਥ ਵਿੱਚ ਕੱਪੜਾ ਘੱਟ ਸੀ। ਤੇ ਹੁਣ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਦੇ ਵਿੱਚ ਦੋਸਤੋ। ਤੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ ਤੇ ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਧੰਨਵਾਦ ਜੀ।